भी क्या लगती थी आपकी?
सिस्टर लगती है मेरी।
जी। उस दिन हुआ क्या था जब केक वगैरह खाया था?
उसका चौबीस मार्च को बर्थडे था।
जी।
जब हमने केक खाया ना तो उसको वॉमिटिंग लग गई थी।
हम्म।
मम्मी को उसको मम्मी को भी चक्कर आ रहे थे।
हम्म।
पूरा घर पूरे घर वालों ने केक खाया था तो सभी को ऐसा ही हो रहा था। मेरी बहन का पेट दर्द हो रहा पेट दर्द होने लग गया तो मम्मी कहते चल मैं तेरा पेट दबा देती हूँ।
दर्द होने लगा, फिर क्या हुआ? हम्म।
फिर उस मेरी दीदी ने का दीदी का मम्मी का इतनी जोर का कान पट्टिया, इसलिए मम्मी को पता नहीं लगा कि वो इतनी तकलीफ में थी।
हम्म।
जब सुबह के पच्चीस तारीख को सुबह साढ़े चार बजे देखा तो उसकी मौत हो गई थी।
प्रेमल, तुम्हारा तुम्हारे भी पेट में दर्द हुआ था बेटा?
हाँ।
अच्छा, कि कैसे दर्द, कोई चक्कर वगैरह भी आए थे या कैसे?
हाँ जी।
तो किस किस ने केक खाया था?
मेरी मम्मी ने खाया था, मेरी नानी ने, मेरे नाना ने और मैंने और मेरी सिस्टर ने।
हम्म। तुम्हारा कैसा बॉन्ड था तुम्हारी सिस्टर के साथ? किस तरह दोस्ती थी क्या?
बहुत अच्छी थी।
हम्म। अब क्या मांग क्या करते हो? सजा मिलनी चाहिए जिन्होंने के द्वारा केक बनाया।
हाँ जी।
बोलो।
जिन्होंने केक भिजवाया था उनको बहुत बड़ी सज़ा मिलनी चाहिए।
ਤੇ ਫਿਰ ਮੈਂ ਚਲੋ ਅਸੀਂ ਵੀ ਘਬਰਾ ਗਏ, ਇੱਧਰ ਡੈੱਡ ਬੋਡੀ ਆ ਗਈ, ਉੱਧਰੋਂ ਕੁੜੀ ਲੇਟ ਗਈ। ਉਹ ਕਹਿੰ ਉਹਨੇ ਮੈਨੂੰ ਇਸ ਤਰ੍ਹਾਂ ਬੁਲਾਇਆ ਤੇ ਮੈਂ ਮੈਂ ਕਿਹਾ ਹਾਂ ਬੇਟੇ। ਕਹਿੰਦੀ मुझे वॉशरूम ले चलो अंकल, गोदी में उठा के। ਮੈਂ ਕਿਹਾ ਬੇਟੇ ਅਗਰ ਵਾਸ਼ਰੂਮ ਵਗੈਰਾ ਜਾਣਾ ਹੈ ਜਾਂ ਪ੍ਰੈਸ਼ਰ ਬਣ ਰਿਹਾ ਤਾਂ ਚਲੋ ਚਾਹੇ ਤਸਲਾ ਰੱਖ ਦਈਏ ਜਾਂ ਕੁਛ ਇੱਥੇ ਹੀ ਕਰਾ ਲਈਏ, ਜਾਂ ਕਿ ਮੈਂ ਵਾਈਫ ਨੂੰ ਮੈਂ ਕਿਹਾ ਦੇਖ ਇਹਨੂੰ ਲੈ ਕੇ ਜਾ ਜਾਂ ਅੰਦਰ ਹੀ ਲੈ ਜਾ। ਮੈਂ ਕਿਹਾ ਵਾਸ਼ਰੂਮ ਨਹੀਂ, ਕਹਿੰਦੀ ਉਲਟੀ ਆਈ ਆ। ਅਸੀਂ ਚੱਕ ਕੇ ਉਹਨੂੰ ਬਿਠਾ ਤਾ ਉਹਦੇ ਕੋਲ, ਟਾਇਲਟ ਇੰਗਲਿਸ਼ ਸੀਟ ਦੇ ਕੋਲ।
ਕਹਿੰਦੀ ਟੇਬਲ ਤੇ।
ਉਹ ਇੰਗਲਿਸ਼ ਰਿੰਗ ਹੁੰਦਾ ਨਾ ਸੀਟ, ਠੋਡੀ ਐਵੇਂ ਰੱਖ ਕੇ ਬੈਠ ਗਈ ਐਵੇਂ, ਉਹਨੂੰ ਉਲਟੀ ਹੀ ਨਾ ਆਏ।
ਹੂੰ।
ਉਲਟੀ ਕਰ ਕਰਕੇ ਖਾਲੀ ਹੋ ਗਈ ਉਹ ਕੁੜੀ, ਖਾਲੀ। ਪਰ ਵਾਕ ਤਾਂ ਆਉਂਦਾ ਹੀ ਹੈ ਨਾ। ਉਹ ਫਿਰ ਉਹਨੂੰ ਸਟੂਲ ਵਗੈਰਾ ਦਿੱਤਾ। ਫਿਰ ਮੈਂ ਉਹ- ਇਹਨੂੰ ਕਾਜਲ ਨੂੰ ਬੁਲਾਇਆ, ਮੈਂ ਕਿਹਾ ਬਈ ਇਹ ਤੇਰੀ ਕੁੜੀ ਨੂੰ ਹੁਣ ਕੀ ਦੇਣਾ ਹੈ, ਕੀ ਖਿਲਾਣਾ ਹੈ, ਇਹ ਦੱਸ ਕਰਨਾ ਕੀ ਹੈ ਇਹਦਾ ਹੁਣ। ਫਿਰ ਉਹਨੂੰ ਅਸੀਂ ਥੋੜਾ ਜਿਹਾ ਸੰਤਰਾ ਚੁਸਾਇਆ। ਮੈਂ ਕਿਹਾ ਨਹੀਂ ਕੁਛ ਵੀ, ਉਹ ਸਭ ਕੁਝ ਮਨਾ ਕਰਦੀ ਰਹੀ, ਕਰਦੀ ਰਹੀ।
ਇੱਕ ਚਮਚ ਲਿਮਕਾ ਦਿੱਤਾ।
ਅੱਛਾ ਜੀ। ਕਿਹਦਾ ਨੇਚਰ ਨੇਚਰ ਕਿੱਦਾਂ ਸੀ ਕੁੜੀ ਦੀ?
ਕੋਲਡ ਡਰਿੰਕ ਵੀ,
ਠੀਕ ਸੀ?
ਕੁੜੀ ਦੀ ਬਹੁਤ ਵਧੀਆ ਨੇਚਰ ਸੀ, ਸਾਰਾ
ਕੋਲਡ ਡਰਿੰਕ ਤਾਂ
ਕੁੜੀ ਤੇ ਦੀ
ਦਿਨ ਇੱਥੇ ਖੇਡਦੀਆਂ ਰਹਿੰਦੀ।
ਅਰੇ ਸਾਰਾ ਦਿਨ ਇੱਥੇ ਖੇਲਦੀ ਸੀ ਇਹ।
ਇੱਕ ਚਮਚ ਇਹ ਸਾਡੇ ਬੂਹੇ ਅੱਗੇ ਹੀ ਰਹਿੰਦੀ ਸੀ ਸਾਰਾ ਦਿਨ।
ਪਿਛਲੀ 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 ਹੋਲੀ ਤੇ ਨਾ ਇਹਨੇ ਮੇਰੀ ਇਸ- ਸਾਨੂੰ ਹੁਣ ਤੇ ਯਾਦ ਆਉਂਦਾ, ਅਸੀਂ ਰੋਂਦੇ ਹਾਂ ਯਾਦ ਕਰਕੇ।
ਤੇ ਠੀਕ ਨਹੀਂ, ਇੰਨੀ ਵਧੀਆ ਕੁੜੀ ਸੀ, ਇੰਨਾ ਲਾਡਾਂ ਨਾਲ ਪਾਲੀਆਂ ਕਰੀ।
ਮੇਰੀ ਗੱਡੀ ਦੇ ਉੱਤੇ ਨਾ ਇਹਨੇ ਰੰਗ ਪਾਤਾ, ਮੇਰੀ ਗੱਡੀ ਤੇ ਰੰਗ ਪਾਤਾ ਇਹਨੇ ਪਿਛਲੀ ਹੋਲੀ ਤੇ।
ਹੂੰ।
ਮੈਂ ਜਾਣ ਕੇ ਸ਼ਰਾਰਤ ਕਰਕੇ ਮੈਂ ਕਿਹਾ, ਤੂੰ ਮੇਰੀ ਗੱਡੀ ਤੇ ਰੰਗ ਪਾਇਆ? ਉਹ ਵਿਚਾਰੀ ਘਬਰਾ ਗਈ ਕਿ ਬੋਲੇਗਾ। ਫਿਰ ਮੈਂ ਉਹਨੂੰ ਪਿਆਰ ਨਾਲ ਮੈਂ ਕਿਹਾ ਚੱਲ ਮੇਰੇ ਵੀ ਲਗਾ। ਫਿਰ ਉਹਨੇ ਇੱਥੇ ਇੱਥੇ ਮੇਰੇ ਰੰਗ ਲਗਾਤਾ ਸਾਰਾ।
ਵੈਸੇ ਬੇਕਰੀ ਵਾਲੇ ਨੂੰ ਨਾ ਹੋਣਾ
ਹੈ
ਤੇ ਉਹ ਬੜਾ
ਚਾਹੀਦਾ।
ਕੀ ਹੋਇਆ ਜੀ?
ਨਹੀਂ, ਬੇਕਰੀ ਵਾਲੇ ਦਾ ਵੀ ਹੋਣਾ ਚਾਹੀਦਾ।
ਹੂੰ ਹੂੰ।
ਠੀਕ ਨਹੀਂ, ਕਿਹੜੇ ਬੇਕਰੀ ਕਿਹੜੇ।
ਯਾਦ ਆਉਂਦੀ ਹੈ ਬੱਚੀ ਨੂੰ ਤੁਹਾਨੂੰ?
ਅੱਜ ਯਾਦ ਅਸੀਂ ਤੇ ਤਿੰਨ ਦਿਨ ਹੋ ਗਏ ਨੇ।
ਯਾਦ ਆਉਂਦੀ ਹੈ ਸਾਨੂੰ ਤਾਂ
ਇੱਥੇ ਹੀ ਆਉਂਦੇ ਸੀ, ਇਹ ਮੇਰੇ ਗੇਟ ਦੇ ਅੱਗੇ ਖੇਲਦੀਆਂ ਰਹਿੰਦੀਆਂ ਸੀ ਦੋਨੋਂ ਭੈਣਾਂ।
ਸਾਡੇ ਇਹ ਜੀ ਸਾਡਾ ਸਾਹਮਣੇ ਵਾਲਾ ਘਰ ਏ, ਬਿਲਕੁਲ ਘਰ ਏ।
ਆਹੀ ਸਾਡਾ ਨਾਲ ਘਰ।
ਸਾਡੇ ਪਿੰਡੋਂ ਆਏ ਸੀ, ਪ੍ਰਾਹੁਣੇ ਆਏ ਨੇ, ਉਹ ਵੀ ਵਿਚਾਰੇ ਵੇਖ ਕੇ ਇੰਨਾ ਬੁਰਾ ਹਾਲ, ਉਹ ਵੀ ਚਲੇ ਗਏ। ਕਹਿੰਦੇ ਅਸੀਂ ਤਾਂ ਬਹੁਤ ਪਰੇਸ਼ਾਨ ਆ ਗੁੱਡੀ ਦੇਖ ਕੇ, ਤੇ ਦਿਲ ਹੀ ਨਹੀਂ ਲੱਗਦਾ।
ਸਾਡਾ ਤਾਂ ਸਮਝੋ ਉਦੋਂ ਦਾ ਦਿਲ ਹੀ ਨਹੀਂ ਲੱਗਦਾ ਕੁੜੀ ਦਾ।
ਉਹਨਾਂ ਨੇ ਇੰਨੇ ਸੋਹਣੇ ਕੱਪੜੇ ਪਵਾਣੇ, ਪੂਰੀ ਪੜ੍ਹਾਈ ਕਰਾਈ ਏ, ਇੱਕ ਜੈਸੇ ਕੱਪੜੇ
ਇੱਕ ਜੈਸੇ ਕੱਪੜੇ ਪਾਉਂਦੀਆਂ ਸੀ ਦੋਨੋਂ, ਦੋਨੋਂ ਇੱਕ ਜੈਸੇ ਕੱਪੜੇ ਡੇਲੀ।
ਔਰ ਸੋਹਣੀਆਂ ਲੱਗਦੀਆਂ ਸੀ। ਕਹਿੰਦੇ ਵਾਲਾਂ ਦੀ ਕਟਿੰਗ ਕਰਾਈ ਏ ਤੇ ਕਹਿੰਦੇ ਨੇ ਹੁਣ ਬਹੁਤ ਸੋਹਣੀਆਂ ਲੱਗਣ ਲੱਗ ਗਈਆਂ ਨੇ।
ਹਾਂ।
ਇਹਨਾਂ ਦਾ ਸਟਾਈਲ ਹੀ ਅਸੀਂ ਬਦਲ ਦਿੱਤਾ ਹੈ। ਇਹਨਾਂ ਨੇ ਜੀ ਬਹੁਤ ਅੱਛੇ ਲਾਡ ਪਿਆਰ।